ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਫੇਰ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੇ ਟਾਈਮ ਵੱਜ ਚੁੱਕਿਆ ਅੱਜ ਨੌ ਸੁਬਾਹ ਦੇ, ਤੇ ਮਿਸਤਰੀ ਨੂੰ ਅੱਜ ਆਪਾਂ ਥੋੜ੍ਹਾ ਛੇਤੀ ਸੱਦਿਆ। ਅੱਗੇ ਆਪਣੇ ਪਿੰਡ ਦਾ ਹੀ ਆ, ਗਿਆਰਾਂ ਕੁ ਵਜੇ ਆਉਂਦਾ ਹੁੰਦਾ। ਮੂਡ ਮਾਡ ਬਣਾ ਕੇ ਤੇ ਆਪਾਂ ਜਾਣਾ ਸੀ ਬਈ ਉਦੋਂ ਬਾਅਦ ਬਠਿੰਡੇ, ਆਪਣੇ ਉਧਰ ਸਹੁਰੇ ਆ ਤੇ ਸਹੁਰਿਆਂ ਲਈ। ਤੇ ਫਿਰ ਅੱਜ ਮੈਂ ਮਿਸਤਰੀ ਨੂੰ ਤਾਂ ਛੇਤੀ ਸੱਦਿਆ, ਮੈਂ ਕਿਹਾ ਅੱਜ ਦੋ ਵਜੇ ਤੱਕ ਕੰਮ ਖਿੱਚ ਦਈਏ ਤੇ ਉਦੋਂ ਬਾਅਦ ਸਾਰਾ ਜਾਲ ਕੰਪਲੀਟ ਕਰਾ ਕੇ ਉਦੋਂ ਬਾਅਦ ਜਾਵਾਂਗੇ ਬਾਈ ਦੋ ਕੁ ਵਜੇ, ਦੋ ਢਾਈ ਤਿੰਨ ਵਜੇ ਤੁਰਾਂਗੇ ਇੱਥੋਂ। ਤੇ ਬਸ ਹੁਣ ਲੱਗੇ ਹਾਂ ਕਰਨ ਜਾਲ ਦੀ ਤਿਆਰੀ, ਤੇ ਦੋ ਢਾਈ ਵਜੇ ਤੱਕ ਮਿਸਤਰੀ ਵੀ ਆਂਦਾ ਕਰ ਦਿਆਂਗੇ ਅੱਜ ਕੰਪਲੀਟ। ਤੇ ਅੱਜ ਬਾਈ ਸਾਰਾ ਕੰਪਲੀਟ ਹੋ ਗਿਆ ਤਾਂ ਫਿਰ ਆਪਾਂ ਵੀਡੀਓ ਪਾ ਦਿਆਂਗੇ, ਤੇ ਜੇ ਨਾ ਹੋਇਆ ਤਾਂ ਫਿਰ ਬਾਅਦ ਚੋਂ ਵੀਡੀਓ ਪਾ ਦਿਆਂਗੇ। ਤੇ ਜੇ ਹੋ ਗਿਆ ਕੰਪਲੀਟ ਸਾਰਾ ਤੇ ਫਿਰ ਬਾਈ ਤੁਹਾਨੂੰ ਅੱਜ ਸਾਰਾ ਖਰਚਾ ਟੋਟਲ ਤੁਹਾਨੂੰ ਦੱਸ ਦਿਆਂਗੇ, ਸਾਰੇ ਮਿਸਤਰੀ ਦੀ ਮਿਹਨਤ ਵੀ ਕਿੰਨੇ 'ਚ ਆਪਾਂ ਨੂੰ ਇਹ ਜਾਲ ਬਣਿਆ, ਕਿੰਨੇ 'ਚ ਪੈ ਗਿਆ, ਕੀ ਹਿਸਾਬ ਕਿਤਾਬ ਆ। ਤੇ ਜਾਲੀ ਬਾਈ ਥੋੜ੍ਹੀ ਕੱਲ੍ਹ ਥੁੜ ਗਈ ਸੀ, ਮੰਗਾ ਲਈ ਸੀ ਦਸ ਕੁ ਫੁੱਟ ਹੋਰ ਉੱਤੇ ਲਾਉਣ ਨੂੰ। ਤੇ ਬਾਕੀ ਇਹ ਤਾਂ ਆਜੂ ਅੱਜ ਪੂਰੀ, ਅੱਜ ਮਿਸਤਰੀਆਂ ਦਾ ਆਪਣੀ ਜਾਲੀ ਪੂਰੀ ਆਜੂ। ਤੇ ਇੱਕ ਦੋ ਕੁ ਰੱਖਣੇ ਆਪਾਂ ਦਿੱਤੀ ਆ ਜਾਲੀ ਲਾ, ਤੇ ਇੱਧਰੋਂ ਬਾਰ ਵੀ ਇੱਕ ਬਣਾ ਤਾ ਤੇ ਇੱਕ ਰਹਿੰਦਾ ਬਣਾਉਣ ਵਾਲਾ, ਤੇ ਅੱਜ ਸਾਰਾ ਕਰ ਦਿਆਂਗੇ ਕੰਪਲੀਟ। ਤੇ ਚਲੋ ਬਾਈ ਬਾਕੀ ਗੱਲਬਾਤ ਕਰਦੇ ਆ ਬਾਅਦ ਚ ਰੁਕ ਕੇ। ਲੈ ਵੀ ਮਿਸਤਰੀ ਨੇ ਮਿਣ ਕੇ ਜਾਲੀ ਤੇ ਕਰਤਾ ਕੰਮ ਸ਼ੁਰੂ, ਤੇ ਅੱਜ ਦੋ ਢਾਈ ਵਜੇ ਤੱਕ ਕਰ ਦਈਏ ਸਾਰਾ ਕੰਮ ਕੰਪਲੀਟ। ਫਿਰ ਆਪਾਂ ਵੀ ਜਾਣਾ ਉਧਰ ਬਾਈ ਬਠਿੰਡੇ ਲਈ। ਤੇ ਅੱਜ ਜੇ ਤਾਂ ਸਾਰਾ ਕੰਮ ਨਿਬੜ ਗਿਆ, ਸਾਰਾ ਜਾਲ ਕੰਪਲੀਟ ਹੋ ਗਿਆ, ਤਾਂ ਫਿਰ ਤੁਹਾਨੂੰ ਦੱਸ ਦਿਆਂਗੇ ਬਾਈ ਸਾਰਾ ਖਰਚਾ ਆਪਣਾ ਕਿੰਨਾ ਆਇਆ ਜਾਲ ਤੇ। ਛੇ ਫੁੱਟ ਲੰਮਾ ਤੇ ਸਾਢੇ ਸੱਤ ਫੁੱਟ ਉੱਚਾ, ਤੇ ਸਾਰਾ ਖਰਚਾ ਟੋਟਲ ਤੁਹਾਨੂੰ ਦੱਸ ਦਿਆਂਗੇ ਬਾਈ ਕਿੰਨਾ ਆਇਆ। ਤੇ ਜਾਲ ਦਾ ਸੁੱਖ ਤਾਂ ਹੈਗਾ ਬਾਈ, ਉਵੇਂ ਹੁਣ ਖੁੱਡੇ ਲੱਗੇ ਆ, ਜਿਵੇਂ ਮੰਨ ਲਓ ਕਬੂਤਰ ਖੁੱਡਿਆਂ ਦੇ ਵਿੱਚ ਆ, ਤੇ ਉਵੇਂ ਬਾਅਦ 'ਚ ਜੋ ਜਾਲ ਲੱਗ ਗਿਆ, ਜਾਲ ਲਾ ਜਾ ਕਰਾਂਗੇ, ਖੁੱਡੇ ਖੋਲ੍ਹ ਜਾ ਕਰਾਂਗੇ, ਆਪੇ ਜਾਲ 'ਚ ਬੈਠੇ ਰਿਹਾ ਕਰਨਗੇ, ਧੁੱਪ ਸੇਕੀ ਜਾਇਆ ਕਰਨਗੇ। ਇਹਨਾਂ ਦੀ ਮਰਜ਼ੀ ਖੁੱਡੇ 'ਚ ਬਹਿ ਜਾਣ, ਇਹਨਾਂ ਦੀ ਮਰਜ਼ੀ ਬਈ ਜਾਲ 'ਚ ਬਹਿ ਜਾਣ। ਫਿਰ ਪਾਈ ਆਉਂਦਾ ਰੱਤਾ ਧਮਾਲ ਲਾਲ ਚੀਨੀ ਨੂੰ, ਘੜੀਸ ਦਾ ਪੂੰਝਾ, ਰੱਤਾ ਚੋਬਰ ਆ ਇਹ। ਤਾਂ ਹਾਂਜੀ ਬਈ ਕਰਤਾ ਆਪਾਂ ਕੰਮ ਸ਼ੁਰੂ, ਲਾਉਣੀ ਜਾਲੀ ਦੂਜੀ ਵੀ। ਤੇ ਬਸ ਆਪਣਾ ਉਹ ਤੋਂ ਬਾਅਦ ਇੱਕ ਆਹ ਬਾਰ ਰਹਿ ਗਿਆ, ਫਿਰ ਉਧਰਲੀ ਸਾਈਡ ਰਹਿ ਗਈ ਹੈ, ਤੇ ਦੋ ਆਹ ਉਤਲੀ ਸਾਈਡ ਆ ਬਾਈ, ਆਹ ਲੰਮੀ ਇੱਥੋਂ ਤੋਂ ਇੱਧਰ ਬਾਈ ਉਤਲੀ ਸਾਈਡ ਰਹਿ ਗਈ, ਤੇ ਇੱਕ ਸਾਈਡ ਉਹ ਰਹਿ ਗਈ, ਤੇ ਉਹ ਬਾਹਰ ਰਹਿ ਗਏ, ਬਾਕੀ ਬਾਹਰ ਬਣਾਏ ਪਏ ਆ, ਉਹ ਥੱਲੜੀ ਸਾਈਡ ਆ, ਤੇ ਇੱਕ ਆਪਣਾ ਆਹ ਰਹਿ ਗਿਆ। ਤੇ ਅੱਜ ਨਿਬੇੜਦੇ ਹਾਂ ਕੰਮ ਆਪਾਂ ਦੋ ਵਜੇ ਤੱਕ, ਫਿਰ ਉਦੋਂ ਬਾਅਦ ਚੱਲਦੇ ਹਾਂ ਬਾਈ ਬਠਿੰਡੇ ਨੂੰ ਆਪਾਂ ਵੀ। ਹਾਂਜੀ, ਜਾਲ ਦੀ ਹੋਈ ਜਾਂਦੀ ਆ ਤਿਆਰੀ, ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾ ਦਈਏ ਨਾਲ।
ਆਹ ਲਓ ਜੀ, ਕਰ ਲੋ ਕਬੂਤਰਾਂ ਦਾ ਸ਼ੌਂਕ। ਹੁਣ ਆਪਣੇ ਖੁੱਡੇ ਵੀ ਸਾਫ਼ ਕਰਨ ਵਾਲੇ ਹੋ ਗਏ ਆ ਬਈ। ਫਿਰ ਖੁੱਡੇ ਸਾਫ਼ ਕਰਦੇ ਆ ਜਾਲ ਲਾ ਲਗੇ, ਫਿਰ ਉਦੋਂ ਬਾਅਦ ਕਰਦੇ ਆ ਬਈ ਖੁੱਡੇ ਸਾਫ਼ ਤੇ ਖੁੱਡਿਆਂ ਦੇ ਵਿੱਚ ਪਾਉਂਦੇ ਆ ਕਲੀ ਤੇ ਕਰ ਲੋ ਕਬੂਤਰਾਂ ਦਾ ਸ਼ੌਂਕ। ਇੱਧਰ ਲੱਗਾ ਪਿਆ ਬਾਈ ਜਾਲ ਦੀ ਕਰਨ ਤਿਆਰੀ। ਅੱਜ ਸਾਰਾ ਕੰਪਲੀਟ ਹੋ ਜਾਊਗਾ ਆਪਣਾ, ਦੋ ਢਾਈ ਵਜੇ ਤੱਕ ਹੋ ਸਕਦਾ। ਤੇ ਕਰ ਲੋ ਕਬੂਤਰਾਂ ਦਾ ਸ਼ੌਂਕ ਬਾਈ। ਫਿਰ ਉਦੋਂ ਬਾਅਦ ਕਰਾਂਗੇ ਖੁੱਡੇ ਸਾਫ਼ ਜਾਲ ਲਵਾ ਕੇ, ਫਿਰ ਪਾਵਾਂਗੇ ਕਲੀ ਕੁਲੀ ਵਿੱਚ। ਹਾਂਜੀ ਮਿੱਤਰੋ, ਫਿਰ ਅੱਜ ਹੋ ਜਾਊਗਾ ਸਾਰਾ ਜਾਲ ਆਪਣਾ ਕੰਪਲੀਟ। ਫਿਰ ਸਾਰਾ ਜਾਲ ਕੰਪਲੀਟ ਕਰਕੇ ਫਿਰ ਤੁਹਾਨੂੰ ਦੱਸ ਦਿੰਦੇ ਟੋਟਲ ਖਰਚਾ ਕਿੰਨਾ ਆਇਆ ਆਪਣਾ, ਤੇ ਦੇਖਦੇ ਰਹੋ ਪੂਰੀ ਵੀਡੀਓ। ਹਾਂਜੀ ਮਿੱਤਰੋ, ਉਧਰ ਫਿਰ ਰੱਤਾ ਚੋਬਰ ਵੀ ਪਾਈ ਜਾਂਦਾ ਧਮਾਲ, ਇਹ ਵੀ ਰਖਾਊ ਛੇਤੀ ਆਂਡੇ। ਚੋਬਰ ਸਰਾਂ ਠੋਕੀ ਜਾਂਦਾ, ਦੋਨੇ ਜੀ ਪੂਰੇ ਖੁਸ਼ ਆ। ਮੈਂ ਪਾਉਂਦੀ ਮੋਰਨੀ ਪਹਿਲਾਂ। ਹਾਂਜੀ, ਅਸਲ ਵਿੱਚ ਤਾਂ ਬਾਈ ਐਡੇ ਐਡੇ ਜਾਲ ਤਿਆਰ ਕੀਤੇ ਜਾਣ ਫੇਰ ਸਵਾਦ ਆ, ਫੇਰ ਕਬੂਤਰ ਖੁੱਲੇ ਰਹਿੰਦੇ, ਨਜ਼ਾਰੇ ਲੈਂਦੇ। ਏਡੇ ਏਡੇ ਉੱਚੇ ਹੋਣ, ਘੱਟੋ ਘੱਟ ਦਸ ਫੁੱਟ ਉੱਚਾ ਹੋਊ ਹਨਾ, ਦਸ ਦਸ ਫੁੱਟ ਤੇ ਉੱਚੇ ਹੋਣ। ਜਿਵੇਂ ਆ ਵੇਖੋ ਇੱਥੇ ਬੜੇ ਵਿੱਚ ਉਵੇਂ ਆਪਣਾ ਹੈਗਾ ਵਾ ਬਾਈ ਇੱਥੇ ਸਾਢੇ ਕੁ ਸੱਤ ਫੁੱਟ ਤੇ, ਬਾ ਐਡੇ ਐਡੇ ਦਸ ਦਸ ਫੁੱਟ ਦੇ ਹੁਣ ਫੇਰ ਸਵਾਦ ਆਉਂਦਾ, ਫੇਰ ਕਬੂਤਰ ਮਾਰਦੇ ਥੱਪੇ। ਚਲੋ ਕੋਈ ਨਾ ਬਾਈ, ਇੱਕ ਜਾਲ ਹੋਰ ਲਾਵਾਂਗੇ ਉਦੋਂ ਬਾਅਦ ਆਪਾਂ ਉਹ ਬਾਲੀ ਮੈਂ ਤਾਂ ਵੇਖੋ ਏਡਾ ਹੀ ਕਰਾਂਗੇ। ਹਾਂਜੀ ਚਲੋ ਚਲੋ ਬਾਈ, ਤਾਂ ਆਪਾਂ ਹੁਣ ਖੁੱਡੇ ਨਾਲੋਂ ਥੋੜਾ ਥੋੜਾ ਇੱਟਾਂ ਜਿਹੀਆਂ ਝਾੜੀ ਜਾਂਦੇ, ਨਾਲ ਸੀਮੈਂਟ ਝਾੜੀ ਜਾਂਦੇ ਆ, ਇਹਨਾਂ ਨਾਲ ਲੱਗ ਜੂ ਜਮਾਂ। ਉਦੋਂ ਬਾਅਦ ਆਹ ਜਾਲੀਆਂ ਰਹਿ ਜਾਣੀਆਂ, ਇਹ ਉੱਤੇ ਲਾ ਦੇਣੀਆਂ ਉਤਲੀਆਂ ਜਾਲੀਆਂ ਲਾ ਕੇ ਤੇ ਪਰ ਕਬੂਤਰਾਂ ਨੂੰ ਲੈਣ ਦੇਣ ਨਜ਼ਾਰੇ। ਫਿਰ ਉਦੋਂ ਬਾਅਦ ਆਪਾਂ ਵੀ ਜਾਣਾ ਬਠਿੰਡੇ ਵਾਲੀ ਸਾਈਡ, ਫਿਰ ਪਰਸੋਂ ਆ ਕੇ ਆਪਾਂ ਹੀ ਛੱਡਾਂਗੇ ਕਬੂਤਰ, ਹੋਰ ਤਾਂ ਛੱਡਣੇ ਕੀ ਨਹੀਂ, ਹੋਰ ਤਾਂ ਦਾਣੇ ਦੂਣੇ ਪਾਉਣਗੇ। ਏਕਮ ਜੱਟ ਦਾਣੇ ਪਾ ਜਾ ਕਰਾਂਗੇ, ਏਕਮ ਜੱਟ ਆ ਕੇ।
ਨਹੀਂ ਮੁੰਨਾ ਬੋ।
ਕਿਉਂ ਸਾਲਾ ਬਾਂਦਰ ਜਿਹਾ। ਤੇ ਇਹ ਚੋਬਰ ਦੀ ਲਾਉਣੀ ਆ ਬਾਈ ਆਪਾਂ ਡਿਊਟੀ ਦਾਣੇ ਪਾਉਣ ਤੇ, ਇਹ ਦਾਣੇ ਪਾ ਜਾ ਕਰੂਗਾ। ਤੇ ਬਾਅਦ ਚ ਫਿਰ ਆਪਾਂ ਪਰਸੋਂ ਆ ਕੇ, ਕੱਲ੍ਹ ਨੂੰ ਆਪਾਂ ਸੌਰੀ ਰਵਾਂਗੇ ਰਾਤ, ਅੱਜ ਰਾਤ ਰਵਾਂਗੇ ਸੌਰੀ, ਕੱਲ੍ਹ ਨੂੰ ਆ ਜਾਂਗੇ ਵਾਪਸ ਸ਼ਾਮ ਤਾਈਂ। ਤੇ ਫਿਰ ਪਰਸੋਂ ਇੱਕ ਆਪਾਂ ਦੂਜੀ ਵੀਡੀਓ ਬਣਾਉਣੀ, ਚੇਤਾ ਰੱਖੀ ਸਾਰੇ ਭਰਾਵਾਂ ਤੇ ਇੱਕ ਆਪਣੇ ਕਬੂਤਰਾਂ ਤੇ ਮਿੱਟੀ ਮੁੱਟੀ ਪਰ ਲਾ ਕੇ ਸਾਰਾ ਕੁਝ, ਇੱਟਾਂ ਉੱਟਾਂ ਭੰਨ ਕੇ, ਸਵੈਂ ਦੂਜਾ ਜਵੈਣ ਜੂੰ ਸਭ ਕੁਝ ਪਾ ਕੇ, ਚੰਗਾ ਨੂਨ ਨਾਨਕ ਵਾਲਾ ਪਾ ਕੇ। ਆਪਣਾ ਤਕਰੀਬਨ ਹੋ ਚੱਲਿਆ ਕੰਪਲੀਟ ਤੇ ਇੱਕ ਦੋ ਬਸ ਆ ਬਾਹਰ ਰਹਿ ਗਏ, ਬਾਹਰ ਆਪਣੇ ਬਣੇ ਪਏ ਆ, ਉਹ ਤਾਂ ਬਸ ਆਪਾਂ ਕਾਵਲੇ ਲਾ ਕੇ ਕੱਸ ਦੇਣੇ ਆ। ਤੇ ਵਿਚਾਲੜੀ ਜਾਲੀ ਵੀ ਲੱਗ ਗਈ ਆ ਤੇ ਇੱਕ ਜਾਲੀ ਬਸ ਆਪਣੀ ਉਤਲੀ ਰਹਿ ਗਈ ਆ ਤੇ ਦੋ ਆ ਸਾਈਡਾਂ ਵਾਲੀਆਂ ਰਹਿ ਗਈਆਂ ਬਈ। ਇਹ ਐਂਗਲ ਪਾ ਕੇ ਇੱਥੋਂ ਤਿੱਕਰ ਤੋਂ ਉਧਰ, ਉੱਥੋਂ ਤਿੱਕਰ ਇੱਥੇ ਜਾਲੀ ਲਾ ਦੇਣੀ ਆ। ਉਸ ਤੋਂ ਬਾਅਦ ਆਪਾਂ ਕਬੂਤਰ ਛੱਡ ਦਿਆਂਗੇ ਜਾਲ 'ਚ ਖੁੱਲੇ, ਇਹ ਲੈਣਗੇ ਨਜ਼ਾਰੇ। ਤੇ ਇੱਥੇ ਬਣਾ ਦਿਆਂਗੇ ਜੁਗਾੜ ਛਤਰੀ ਵਾਲਾ ਤੇ ਇੱਕ ਉਧਰ ਛਤਰੀ ਵਾਲਾ ਬਣਾ ਦਾਂਗੇ, ਬਾਕੀ ਪਾਈਪਾਂ ਪੂਪਾਂ ਲਾ ਦਿਆਂਗੇ ਕਬੂਤਰਾਂ ਦੇ ਬਹਿਣ ਨੂੰ। ਤੇ ਬਾਕੀ ਗੱਲਬਾਤ ਕਰਦੇ ਆਂ ਬਾਈ ਪੂਰਾ ਜਾਲ ਕੰਪਲੀਟ ਕਰਕੇ, ਤੇ ਦੱਸਿਓ ਜਰੂਰ ਸਾਰੇ ਕਮੈਂਟਾਂ ਦੇ ਵਿੱਚ ਕਿੱਦਾਂ ਲੱਗਾ ਜਾਲ। ਤੇ ਬਾਈ ਛੇ ਫੁੱਟ ਲੰਮਾ ਤੇ ਅੱਠ ਸਾਢੇ ਸੱਤ ਅੱਠ ਫੁੱਟ ਉੱਚਾ ਵੀ।
ਆਪਾਂ ਚਲੇ ਗਏ ਸ਼ਹਿਰ ਰਾੜਾਂ ਲੈਣ ਤੇ ਰਾੜਾਂ ਲੈ ਆਏ ਆ, ਤੇ ਮਿਸਤਰੀ ਦਾ ਰਾੜ ਵੀ ਇੱਕ ਰਹਿ ਗਈ ਸੀ। ਚਲੋ ਆਪਾਂ ਵੀ ਪਹੁੰਚ ਗਏ ਤੇ ਮਿਸਤਰੀ ਨੇ ਬਾਰ ਬੂਰ ਤਾਂ ਦਿੱਤੇ ਆ ਲਾ। ਆਹ ਦੇਖ ਲਓ ਤੁਹਾਡੇ ਸਾਹਮਣੇ, ਬਸ ਜਾਲ ਦੀਆਂ ਰਹਿ ਗਈਆਂ। ਪਹਿਲਾਂ ਤਾਂ ਬਾਰ ਚੈੱਕ ਕਰਾਉਂਦੇ ਆ, ਦੇਖੋ ਕਰੋ ਗੱਲਬਾਤ, ਬਣ ਗਈ ਪੂਰੀ ਘੈਂਟ ਗੱਲਬਾਤ ਬਾਰਾਂ ਵਾਲੀ। ਤੇ ਬਈ ਹੁਣ ਆਪਣੀਆਂ ਰਹਿ ਗਈਆਂ ਲਾਉਣ ਵਾਲੀਆਂ, ਦੂਜਾ ਬਾਰ ਵੀ ਲੱਗ ਗਿਆ। ਇੱਕ ਜਾਲੀ ਹੈਗੀ ਆਪਣੀ ਆਹ ਲਾਉਣ ਵਾਲੀ ਇੱਥੋਂ ਵਾਲੀ, ਤੇ ਇੱਕ ਉਧਰਲੀ ਰਹਿ ਗਈ ਲਾਉਣ ਵਾਲੀ, ਬਸ ਉਧਰ ਨੂੰ ਤੇ ਇੱਕ ਉਤਲੀ। ਬਾਕੀ ਵੀਰੇ ਸਾਰਾ ਕੰਪਲੀਟ ਹੀ ਆ। ਤੇ ਬਾਕੀ ਸਾਰਾ ਕੰਪਲੀਟ ਕਰਕੇ ਤੁਹਾਨੂੰ ਪਾਵਾਂਗੇ ਵੀਡੀਓ, ਤੇ ਦੱਸਿਓ ਬਾਈ ਕਿੱਦਾਂ ਲੱਗਾ ਜਾਲ ਆਪਣਾ ਕਮੈਂਟਾਂ ਦੇ ਵਿੱਚ ਸਾਰੇ ਭਰਾ।
ਹੱਥਾਂ ਲਾਉਣ ਜੋਗਾ ਵੀ ਹੋ ਗਿਆ ਵਾ।
ਆ ਲਓ, ਤੇ ਬਾਕੀ ਉਧਰਲਾ ਜਾ ਬਾਰ ਕੰਪਲੀਟ ਕਰੀ ਜਾਂਦਾ ਵੀਰ। ਜਾਲ ਹੁਣ ਪੂਰਾ ਕਬੂਤਰ ਲੈਣਗੇ ਨਜ਼ਾਰੇ। ਹਾਂਜੀ ਚੋਬਰੋ, ਲਓ ਵੀ ਫਿਰ ਹੁਣ ਐਂ ਕਰਮਾਂ ਵਾਲਾ ਜਾਲ ਖੋਲਿਆ ਕਰਾਂਗੇ, ਜਾਲ 'ਚ ਵੜਿਆ ਕਰਾਂਗੇ।
ਕਿੰਨੀ ਕੁ ਵੱਡੀ ਆ?
ਬਸ ਐਂ ਖੁੱਡੇ ਖੋਲੇ, ਕਬੂਤਰ ਦੇਖੇ, ਦਾਣੇ ਪਾਏ, ਤੇ ਉਦੋਂ ਬਾਅਦ ਫਿਰ ਜਾਲ ਖੋਲ ਦਿਆ ਕਰਾਂਗੇ, ਉਹ ਜਾਲ ਲਾ ਦਿਆ ਕਰਾਂਗੇ, ਖੁੱਡੇ ਖੁੱਲੇ ਰੱਖ ਦਿਆ ਕਰਾਂਗੇ। ਆਪੇ ਬਈ ਜਾਲ ਜੂਲ 'ਚ ਬੈਠੇ ਰਿਹਾ ਕਰਨਗੇ ਸਾਰੀ ਦਿਹਾੜੀ, ਇਹਨਾਂ ਦੀ ਮਰਜ਼ੀ ਖੁੱਡੇ 'ਚ ਬਹਿ ਜਿਆ ਕਰਨ, ਇਹਨਾਂ ਦੀ ਮਰਜ਼ੀ ਜਾਲ 'ਚ ਬੈਠੇ ਰਿਹਾ ਕਰਨ। ਇਹ ਤਾਂ ਇਹਨਾਂ ਦੇ ਸਿਰ ਤੇ ਆ, ਜਾਲ 'ਚ ਬਹਿਣਾ ਜਾਂ ਖੁੱਡੇ 'ਚ ਬਹਿਣਾ। ਇਹਨਾਂ ਨਾਲ ਧੁੱਪਾਂ ਧਾਪਾਂ ਲੱਗ ਜਾਣਗੀਆਂ, ਆਪੇ ਆਪਦੀ ਮਰਜ਼ੀ ਨਾਲ ਖੁੱਲੇ ਥੱਲੇ ਬੈਠੇ ਰਿਹਾ ਕਰਨਗੇ। ਇੱਕ ਇੱਕ ਛਤਰੀ ਵਾਲਾ ਜੁਗਾੜ ਇੱਥੇ ਲਾ ਦਿਆਂਗੇ, ਇੱਕ ਉੱਧਰ ਲਾ ਦਿਆਂਗੇ। ਇਹਦੇ ਨਾਲ ਬੱਚੇ ਬੁੱਚੇ ਛਤਰੀਆਂ ਤੇ ਬਹਾਲਿਆ ਕਰਾਂਗੇ ਵਿੱਚ ਜਾਲ ਦੇ। ਚਲੋ ਬਾਈ ਬਾਕੀ ਗੱਲਬਾਤ ਕਰਦੇ ਪੂਰਾ ਜਾਲ ਕੰਪਲੀਟ ਕਰਕੇ। ਤੇ ਇੱਕ ਆਹ ਪੱਠਾ ਆਪਣਾ ਬੜੀ ਚੰਗੀ ਨਸਲ ਬਣਦਾ ਇਹ ਲਾਲ ਕੰਨੀਆਂ ਦਾ, ਆਹ ਮੌਜੀ ਕਬੂਤਰੀ ਦਾ ਹੈ।
ਮੈਂ ਐਵੇਂ ਛੇੜੀ ਜਾਂਦਾ।
ਹਾਂਜੀ ਬਾਈ ਕਰਤੀ ਤਿਆਰੀ ਤਾਂ ਵਾਲੀ ਛੱਤ ਦੀ, ਤੇ ਬਾਕੀ ਜਾਲ ਆਪਣਾ ਹੋ ਗਿਆ ਕੰਪਲੀਟ। ਤੇ ਆਹ ਜਾਲੀ ਲਾਉਣੀ ਆਪਾਂ ਤਾਂ ਵਾਲੀ ਛੱਤ ਤੇ, ਤੇ ਮਿਸਤਰੀ ਚੋਬਰ ਕਹਿੰਦਾ ਚਾਰ ਵਜੇ ਤੱਕ ਕੰਪਲੀਟ ਕਰ ਦੂੰਗਾ, ਤੇ ਉਦੋਂ ਬਾਅਦ ਚਾਰ ਵਜੇ ਫਿਰ ਮੈਂ ਵੀ ਜਾਣਾ ਬਠਿੰਡੇ ਵਾਲੀ ਸਾਈਡ ਗੋਨਿਆਂ ਨੇ। ਚਲੋ ਫਿਰ ਸਾਰਾ ਜਾਲ ਕੰਪਲੀਟ ਅੱਜ ਕਰਾ ਕੇ ਫੇਰ ਪਾਉਂਦੇ ਵੀਡੀਓ ਬਾਈ ਸਾਰੀ ਕਬੂਤਰ ਬਾਤਰ ਵਿੱਚ ਛੱਡ ਕੇ। ਜੀ ਬਾਈ ਬਸ ਹੁਣ ਆਪਾਂ ਦੂਜੀ ਜਾਲੀ ਵੀ ਦਿੱਤੀ ਆ ਉਤਲੇ ਵਾਲੀ ਲਾ, ਪਰਲੇ ਰਖਣੇ ਵਾਲੀ ਆਪਾਂ ਲਾਤੀ ਆ, ਤੇ ਉਰਲੇ ਵਾਲੀ ਬਾਈ ਲਾਈ ਜਾਂਦਾ। ਬਸ ਆਹ ਰਹਿ ਗਈ ਆ ਥੋੜੀ ਜੀ, ਤੇ ਆਹ ਲਾਈਨ ਰਹਿ ਗਈ ਆ, ਤੇ ਉਹ ਥੋੜੀ ਜਿਹੀ ਅੱਧ ਤੱਕ ਟੋਟਾ ਉਹ ਰਹਿ ਗਿਆ। ਬਾਕੀ ਇੱਧਰ ਦਿੱਤੀ ਆ ਲਾ, ਆਹ ਆਪਣਾ ਹੋ ਚੱਲਿਆ ਕੰਪਲੀਟ, ਬਸ ਇੱਥੇ ਰਹਿ ਗਈ ਆ ਇੱਕ ਲਾਉਣ ਵਾਲੀ। ਤੇ ਆਹ ਸਾਰੇ ਗਈ ਆ ਬਾਈ ਲੱਗ, ਤੇ ਜਾਲ ਹੋ ਗਿਆ ਆਪਣਾ ਸਮਝੋ ਕੰਪਲੀਟ। ਉਹ ਤੋਂ ਬਾਅਦ ਕਬੂਤਰ ਛੱਡ ਦਿਆਂਗੇ ਵਿੱਚ ਤੇ ਲੈਣ ਦਿਆਂਗੇ ਕਬੂਤਰਾਂ ਨੂੰ ਨਜ਼ਾਰੇ। ਤੇ ਫਿਰ ਉਹ ਤੋਂ ਬਾਅਦ ਆਪਾਂ ਚਲੇ ਜਾਣਾ ਬਠਿੰਡੇ ਵੱਲ ਆਪਣੇ ਸਹੁਰੀ। ਫਿਰ ਕੱਲ੍ਹ ਨੂੰ ਆਪਾਂ ਆਵਾਂਗੇ ਤੇ ਆ ਕੇ ਕਬੂਤਰ ਛੱਡਾਂਗੇ, ਤੇ ਨਾਲੇ ਬਈ ਇੱਕ ਬਣਾਵਾਂਗੇ ਮਿੱਟੀ ਦੇ ਵੀਡੀਓ, ਹਨਾ ਏਕਮ? ਜਿਹੜਾ ਜਿਹੜਾ ਸਮਾਨ ਆਪਾਂ ਬਾਈ ਮਿੱਟੀ ਦੇ ਵਿੱਚ ਪਾਉਣਾ ਤੁਹਾਨੂੰ ਦੱਸਾਂ ਕੀ ਕੀ ਸਮਾਨ ਪਾਉਣਾ। ਪਿੱਲੀ ਇੱਟ ਲਵਾਂਗੇ ਇੱਕ, ਬਾਕੀ ਸਾਰਾ ਸਮਾਨ ਦੱਸਾਂ ਕੀ ਕੀ ਪਾਉਣਾ। ਤੇ ਉਹ ਵੀਡੀਓ ਵੀ ਕਰ ਦਿਓ ਸ਼ੇਅਰ ਸਾਰੇ ਭਰਾਵਾਂ ਲਈ, ਬਹੁਤ ਫਾਇਦੇਮੰਦ ਵੀਡੀਓ ਹੋਣ ਵਾਲੀ ਆ। ਤੇ ਜਾਲ ਸਾਰੇ ਭਰਾਵਾਂ ਨੂੰ ਕਿੱਦਾਂ ਲੱਗਿਆ ਜਰੂਰ ਦੱਸਿਓ ਕਮੈਂਟ ਕਰਕੇ। ਬਾਕੀ ਸਾਰਾ ਕੰਪਲੀਟ ਕਰ ਲਈਏ ਫਿਰ ਬਣਾਉਂਦੇ ਬਾਈ ਬਾਕੀ ਵੀਡੀਓ, ਤੇ ਕੰਪਲੀਟ ਕਰਕੇ ਤੁਹਾਨੂੰ ਸਾਰੀ ਵੀਡੀਓ ਪਾਵਾਂਗੇ ਜਰੂਰ।
ਫਿਰ ਦਿਖਾਉਂਦੇ ਤੁਹਾਨੂੰ ਸਾਰਾ ਕੰਪਲੀਟ ਕਰਕੇ। ਬਸ ਥੋੜ੍ਹਾ ਹੀ ਰਹਿ ਗਿਆ ਕੰਮ ਆਪਣਾ। ਆਹ ਸਰ ਸਾਈਡ ਵਾਲੀ ਲੈ ਗਈ ਲਾਉਣ ਵਾਲੇ ਟਾਂਕੇ ਤੇ ਉਹ ਬਾਰੀ ਰਹਿ ਗਈ, ਬਾਕੀ ਕੰਪਲੀਟ। ਹਾਂ ਹਾਂਜੀ ਬਾਈ, ਕੰਮ ਆਪਣਾ ਹੋ ਗਿਆ ਤਕਰੀਬਨ ਕੰਪਲੀਟ। ਬਸ ਆਹ ਲਾਸਟ ਜਾਲੀ ਰਹਿ ਗਈ ਇੱਧਰ ਲਾਉਣ ਵਾਲੀ ਤੇ ਉਹ ਲਾਈ ਜਾਂਦਾ ਬਿੰਦਰ ਵੀਰ, ਤੇ ਉੱਧਰਲੇ ਆਪਾਂ ਕੰਪਲੀਟ ਕਰਤਾ ਜਾਲ ਤੇ ਖੁੱਡਾ ਦਿੱਤਾ ਖੋਲ ਤੇ ਕਬੂਤਰ ਆਪੇ ਆਉਣੇ ਆ ਜਾਣਗੇ ਬਾਹਰ। ਇਹਨਾਂ ਦੀ ਮਰਜ਼ੀ ਅੰਦਰ ਰਹਿਣ ਬਾਹਰ ਰਹਿਣ, ਹੁਣ ਜਿੱਧਰ ਮਰਜ਼ੀ ਰਹਿਣ। ਤੇ ਆਹ ਦੇਖੋ ਖੁੱਡਾ ਆਪਾਂ ਉੱਧਰ ਦਿੱਤਾ ਖੋਲ, ਅੰਦਰ ਬਾਹਰ ਰਹਿਣ ਜਿੱਥੇ ਮਰਜ਼ੀ ਰਹਿਣ, ਆਪੇ ਇੱਧਰ ਚੁੱਕ ਲਿਆ ਕਰਨਗੇ। ਤੇ ਬਸ ਇੱਕ ਦੋ ਕੰਮ ਰਹਿ ਗਏ ਹੋਰ ਆਪਣੇ। ਇੱਕ ਤਾਂ ਲਾਉਣਾ ਆਪਾਂ ਇੱਥੇ ਬਾਈ ਛਤਰੀ ਵਾਲਾ ਜੁਗਾੜ, ਇੱਧਰ ਐਂਗਲ ਵੈਲਡਿੰਗ ਕਰਾ ਦਿਆਂਗੇ ਤੇ ਇੱਧਰ ਤੇ ਛਤਰੀ ਵਿੱਚ ਪਾ ਦਿਆ ਕਰਾਂਗੇ ਤੇ ਉੱਤੇ ਬੱਚੇ ਬੁੱਚੇ ਗਜਾਉਣ ਨੂੰ। ਤੇ ਬਾਕੀ ਸਰੀਏ ਸੁਰੀਏ ਵੀਰੇ ਰਹਿ ਗਏ, ਪਾਈਪਾਂ ਪਾਵਾਂਗੇ, ਸਰੀਏ ਨਹੀਂ ਪਾਉਣੇ ਬਾਈ, ਦੂਜੇ ਪਾਵਾਂਗੇ ਵਾਂਸ ਵਾਲੀਆਂ ਸੋਟੀਆਂ ਲੰਮੀਆਂ ਕਬੂਤਰਾਂ ਦੇ ਬਹਿਣ ਨੂੰ, ਤੇ ਜਿਹਦੇ ਨਾਲ ਕਬੂਤਰ ਵਧੀਆ ਸੌਖੇ ਬਹਿਣ। ਸਰੀਏ ਮੁੜ ਕੇ ਗਰਮੀ 'ਚ ਤਪਦੇ ਆ, ਹਨਾ ਬਿੰਦਰਾ? ਸਰੀਏ ਗਰਮੀ 'ਚ ਤਪਦੇ ਆ ਨਾ?
ਬਹਿਣਾ ਨਹੀਂ ਉੱਤੇ ਨਾ।
ਹਾਂ, ਉਹ ਪਾਵਾਂਗੇ ਛਤਰੀ ਵਾਲੀਆਂ ਵੰਝੀਆਂ ਨਹੀਂ ਹੁੰਦੀਆਂ ਵਾਂਸ ਦੀਆਂ, ਉਹਦੇ ਨਾਲ ਦੀਆਂ ਬਰੀਕ, ਹਾਂ, ਜਿਹਦੇ ਉੱਤੇ ਕਬੂਤਰ ਪੰਜੇ ਵੀ ਮੋਟੇ ਰਹਿਣ ਬਹਿਣ। ਤੇ ਆ ਬਾਈ ਆਪਣੇ ਇੱਧਰ ਜੋਬਰ ਤੇ ਖੁੱਡੇ ਹੁਣ ਆਪਣੇ ਕਰਨ ਵਾਲੇ ਸਾਫ ਤੇ ਕਲੀ ਕੁਲੀ ਖਿਲਾਰਾਂਗੇ। ਬਸ ਮਾੜਾ ਜਿਹਾ ਜਾ ਆਈਏ ਉਧਰ ਦਾਨੇ ਵਾਲੀ, ਉਧਰ ਬਠਿੰਡੇ ਵਾਲੀ ਗੋਨਿਆਂ ਨੇ ਸਹੁਰਿਆਂ ਵਾਲੀ, ਫਿਰ ਕੱਲ੍ਹ ਨੂੰ ਆ ਜਾਂਗੇ। ਨਾਲੇ ਛੋਟਾ ਕਬੂਤਰ ਬਾਜ ਆਪਣਾ ਉੱਥੇ ਆ, ਉਹਨੂੰ ਲੈ ਆਵਾਂਗੇ। ਤੇ ਉਦੋਂ ਬਾਅਦ ਫਿਰ ਆ ਕੇ ਖੁੱਡੇ ਸਾਫ਼ ਕਰਦੇ ਆ ਤੇ ਨਾਲੇ ਪਾਉਂਦੇ ਆ ਖੁੱਡਿਆਂ ਦੇ ਵਿੱਚ ਕਲੀ। ਤੇ ਫਿਰ ਮੈਂ ਤੇ ਏਕਮ ਜੱਟ ਬਣਾਵਾਂਗੇ। ਏਕਮ ਜੱਟ ਆਪਾਂ ਮਿੱਟੀ ਵਾਲੀ ਵੀਡੀਓ ਬਣਾ ਕੇ ਦੇਣੀ ਸਾਰੇ ਭਰਾਵਾਂ ਨੂੰ, ਠੀਕ ਆ? ਆਹ ਲਓ ਜੀ, ਦੱਸਿਓ ਸਾਰੇ ਭਰਾ ਕਿੱਦਾਂ ਲੱਗਾ ਜੁਗਾੜ ਵੀਰੇ। ਛੇ ਫੁੱਟ ਲੰਮੇ ਤੇ ਸਾਢੇ ਕੁ ਸੱਤ ਉੱਚੇ ਆ, ਛੇ ਫੁੱਟ ਲੰਮੇ ਸਾਢੇ ਸੱਤ ਉੱਚੇ ਆ ਜਾਲ ਆਪਣੇ, ਤੇ ਛੇ ਫੁੱਟ ਦੇ ਰੱਖਿਆ ਆਪਾਂ ਬਾਹਰ।
ਮੈਂ ਤਾਂ ਤਾਂ ਲੱਗੀ ਪਈ ਜਾਲੀ ਉਹਨੇ ਥੱਲੇ ਕਰ ਆਇਆ।
ਤੇ ਦੇਖ ਲਓ ਵੀਰੇ, ਸਾਰੇ ਭਰਾ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਤੇ ਵੀਡੀਓ ਕਰ ਦਿਓ ਸ਼ੇਅਰ, ਤੇ ਤੁਹਾਨੂੰ ਖਰਚਾ ਵੀ ਦੱਸਦੇ ਆ ਬਾਈ ਸਾਰਾ ਕਿੰਨਾ ਆਇਆ ਕਿੰਨਾ ਨਹੀਂ। ਬਸ ਮਾੜਾ ਜਿਹਾ ਕੰਮ ਨਿਬੇੜ ਲੈਂਦੇ ਮਿਸਤਰੀ ਨੂੰ, ਉਸ ਤੋਂ ਬਾਅਦ ਮਿਸਤਰੀ ਦਾ ਹਿਸਾਬ ਕਿਤਾਬ ਕਰਕੇ ਇਹਨੂੰ ਪੈਸੇ ਦੇ ਦਿੰਦੇ ਆ ਤੇ ਸਾਰਾ ਖਰਚਾ ਤੁਹਾਨੂੰ ਦਿੰਦੇ ਆ ਦੱਸ।
ਮੰਜੇ ਮੰਜੇ ਬਣਾਉਣੇ ਬਣਾ ਲਿਆ ਕਰਿਓ, ਮੰਜੇ ਬਣਾ ਲਿਆ ਕਰਿਓ ਇੱਕ।
ਬਾਕੀ ਏਕਮ ਜੱਟ ਦਾ ਆਪਣੇ ਨਾਲ ਬਹੁਤ ਸਾਥ ਰਿਹਾ, ਆਪਣੇ ਨਾਲ ਹੀ ਰਹਿੰਦਾ ਚੇਲਾ ਆਪਣਾ।
ਚੱਲ ਹੁਣ।
ਖੜੋ ਜਾ ਹੁਣ। ਕਹਿੰਦਾ ਚੱਲ ਹੁਣ, ਬਸ ਆਹੀ ਵਾਲੀ ਰਹਿ ਗਈ ਬਾਈ ਹੁਣ।
ਬੜਾ ਕਾਲਾ ਆਇਆ ਫਿਰਦਾ।
ਉਸ ਤੋਂ ਬਾਅਦ ਇਹ ਵੀ ਆਪਾਂ ਖੁੱਡਾ ਖੋਲ ਦੇਣ, ਫਿਰ ਜਾਣ ਲੱਗੇ ਕੇਰਾਂ ਖੁੱਡੇ ਲਾ ਜਾਂਗੇ, ਫਿਰ ਆ ਕੇ ਉਦੋਂ ਬਾਅਦ ਖੁੱਡੇ ਖੁੱਲੇ ਰਿਹਾ ਕਰਨਗੇ ਸਾਰੀ ਦਿਹਾੜੀ, ਧੁੱਪ ਧੱਪ ਸੇਕ ਲਿਆ ਕਰਨਗੇ ਚੋਬਰ। ਤਾਂ ਹਾਂਜੀ ਬਾਈ, ਜਾਲ ਹੋ ਗਿਆ ਆਪਣਾ ਕੰਪਲੀਟ ਤੇ ਖੁੱਡਾ ਦਿੱਤਾ ਵੀ ਆਪਾਂ ਖੋਲ ਤੇ ਉਹ ਵੀ ਖੁੱਡਾ ਖੋਲਤਾ। ਤਾਂ ਦੇਖ ਲਓ ਤੁਹਾਡੇ ਸਾਹਮਣੇ, ਤੇ ਆਪਾਂ ਲੱਗੇ ਆ ਬਾਰ ਲਾਉਣ। ਇਹ ਸੱਤ ਸਾਢੇ ਸੱਤ ਫੁੱਟ ਉੱਚਾ ਤੇ ਛੇ ਫੁੱਟ ਚੌੜਾ ਜਾਲ ਲਵਾਦਾ। ਤੇ ਉਧਰ ਆਪਾਂ ਲਵਾਉਣ ਲੱਗੇ ਆ ਬਾਈ ਬਿੰਦਰ ਤੋਂ ਛਤਰੀ ਵਾਲਾ ਜੁਗਾੜ ਵੀ ਬੱਚੇ ਬੁੱਚੇ ਬਹਿ ਜਾ ਕਰਨ ਜਿੱਤੇ। ਮੈਂ ਥੋੜ੍ਹਾ ਜਿਹਾ ਹੋਰ ਥੱਲੇ ਲਾ ਦੇ, ਉੱਤੇ ਡੰਡਾ ਲਾ ਦਾਂਗਾ ਉੱਥੇ ਉਧਰ ਨੂੰ, ਪਾ ਇੱਥੇ ਲਾ ਦੇ, ਹਾਂ ਤਾਂ ਲੱਗੇ ਆ। ਖੋਲ ਸਾਲਿਆ, ਮੈਨੂੰ ਤਾੜਤਾ ਵਿੱਚ, ਖੋਲ, ਉਧਰ ਜਾਣਾ।
ਉਹ ਖੜ ਜਾ, ਖੋਲ ਨਾ। ਉਹ ਜਾਨਾ।
ਆਹ ਦੇਖੋ ਬਾਈ, ਚਿੱਬੜ ਜਾ ਮੈਨੂੰ ਤਾੜ ਕੇ ਵਿੱਚ ਕਬੂਤਰਾਂ ਦੇ।
ਉਹ ਫੜ ਇਹਨੂੰ ਹੁਣ ਆਪ ਹੀ ਨਾ ਫੜਾ ਨਾਲੇ।
ਉਹ ਉਹਨਾਂ ਨਾਲ ਜੋੜਦੀ ਹੁਣ ਕੱਲਾ ਇਹਨੂੰ ਇਹ
ਤੇ
ਨਹੀਂ ਨਹੀਂ,
ਪਾਸੇ ਲਾ ਇਹਨੂੰ।
ਦੋਨੇ ਖੁੱਡੇ ਖੋਲਤੇ ਬਾਈ, ਆਪਣਾ ਜਾਲ ਹੋ ਗਿਆ ਕੰਪਲੀਟ।
ਤੇ ਉੱਡਣਾ ਜਾਣਾ ਤੇਰੇ।
ਚਲੋ ਹੁਣ ਨਹੀਂ ਉੱਡਦੇ ਇਹਨਾਂ ਨਾਲ ਵੀਰੇ।
ਚੱਲ ਬਸ ਲਿਆ ਉਰੇ।
ਹੁਣ ਕਬੂਤਰ ਆ ਵੀਰੇ ਲੈਣਗੇ ਨਜ਼ਾਰੇ, ਖੁੱਡੇ ਖੋਲ੍ਹ ਦਿਆ ਕਰਾਂਗੇ, ਆਪੇ ਖੁੱਲੇ ਰਿਹਾ ਕਰਨਗੇ।
ਉਹ
ਇਹਨਾਂ ਦੀ ਮਰਜ਼ੀ ਜਾਲ 'ਚ ਬਹਿ ਜਾਣ, ਇਹਨਾਂ ਦੀ ਮਰਜ਼ੀ ਖੁੱਡੇ 'ਚ ਬਹਿ ਜਾਣ।
ਉਹ ਕੱਢ ਦੇ ਯਾਰ, ਇੱਧਰ ਕੱਢ ਦੇ।
ਬਾ ਇੱਥੋਂ ਵੀਰੇ ਇੱਕ ਸਪੋਰਟ ਪਾਵਾਂਗੇ, ਇੱਥੋਂ ਐਡੀ ਲੰਮੀ ਬਾਂਸ ਦੀ ਸੋਟੀ ਪਾ ਦਾਂਗੇ, ਇੱਥੇ ਉੱਡ ਕੇ ਬਹਿ ਜਾ ਕਰਨਗੇ।
ਉਹ ਰੁਕ ਜਾ ਹੁਣ। ਆ ਬਈ ਇੱਥੇ ਆ।
ਉਧਰੋਂ ਇੱਥੋਂ ਹੀ ਬਾਂਸ ਦੀ ਸੋਟੀ ਪਾ ਦਾਂਗੇ, ਆਪੇ ਇੱਥੇ ਉੱਡ ਕੇ ਬਹਿ ਜਾ ਕਰਨਗੇ। ਤੇ ਨਾਲੇ ਉਧਰ ਦੋਨੀ ਸਾਈਡ ਬਾਂਸ ਦੀਆਂ ਸੋਟੀਆਂ ਪਾ ਦਾਂਗੇ, ਉੱਡ ਕੇ ਬਹਿ ਜਾ ਕਰਨਗੇ।
ਉਹ ਕੀ ਕਰੀ ਜਾਣਾ? ਚੱਲ ਇਹਨੂੰ ਕੱਢ ਯਾਰ, ਉਹਨੂੰ ਕਦ ਹਲਾਈ ਜਾਣਾ?
ਤੇ ਕੀ ਕਰੀਏ ਨਾ, ਉਹ ਉੱਪਲਾ ਆ ਆ ਬਾਹਰ ਖੋਲ, ਮੈਂ ਕੱਢਦਾ,
ਕਰ ਤਾਂ ਦਿੱਤੀ ਆ, ਖਰਚਾ ਲੈ ਲਓ।
ਓਏ ਯਾਰ ਲਿਆਏਗਾ ਲੀਡ ਆਊਗਾ ਫੇਰ ਆਊ ਲੀਡ ਉਰੇ ਕਰ।
ਤਾਰ ਚੋਂ ਕੱਢ ਆ, ਬਾਹਰ ਖੋਲ। ਚਲੋ ਬਾਈ, ਫਿਰ ਹੁਣ ਤੁਹਾਨੂੰ ਦਿਖਾਉਂਦੇ ਉਧਰ ਵੀ ਲਾ ਲਗੇ ਆਪਾਂ। ਬਲੌਗ ਥੋੜਾ ਲੰਮਾ ਹੀ ਹੋਏ ਨਾ, ਚਲੋ ਕੋਈ ਨਾ। ਤੇ ਸਾਰੇ ਭਰਾ ਜਰੂਰ ਐਂਡ ਤੱਕ ਬਲੌਗ ਦੇਖਿਓ ਤੇ ਚੈਨਲ ਨੂੰ ਆਪਣੇ ਜਰੂਰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਸ਼ੇਅਰ। ਥੱਲੇ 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 ਥੋੜਾ ਬਿੰਦਰ, ਕਿਉਂਕਿ ਨਹੀਂ, ਇੱਥੇ ਕਰ ਬਸ।
ਇੱਥੇ ਕਰਦਾ
ਇੱਥੇ ਇੱਕ ਪਹਿਲਾਂ ਲਾ ਲੈਣਾ, ਉੱਤੇ ਦੂਜਾ ਲਾ ਦਾਂਗੇ।
ਨਹੀਂ ਨਹੀਂ, ਉਹ ਲਾਵਾਂਗੇ, ਲਾਉਣਾ ਤਾਂ ਇਹਨੂੰ
ਬਾਅਦ ਚ ਆਪਾਂ ਛਤਰੀ ਪਾ ਦਿਆ ਕਰਾਂਗੇ।
ਨਾ ਲੱਗ ਗਿਆ ਲਾਉਣਾ ਪੈਣਾ ਹੈਗਾ, ਨਹੀਂ ਤਾਂ ਹੋਰ ਦੂਰ ਕਰ ਦਿੰਦੇ ਆ।
ਜੋੜ ਕਰ ਲਾ ਥੋੜਾ, ਫੇਰ ਛਤਰੀ ਪਊਗੀ।
ਤਾਂਹੀਓ ਦੂਰ ਕਰਦਾ ਮੈਂ ਤਾਂ, ਦੂਰ ਰਹੇ ਚੰਗੀ ਗੱਲ ਆ, ਜਿੰਨਾ ਦੂਰ ਰਹੂ।
ਹਾਂ ਤੇ ਚਲੋ ਬਾਈ, ਮਾੜਾ ਜਿਹਾ ਲਵਾ ਲਈਏ ਜੋੜ, ਫਿਰ ਬਾਕੀ ਵੀਡੀਓ ਪਾਉਂਦੇ ਕਰਦੇ ਆ ਬਾਅਦ ਚੋਂ।
ਇਹ ਔਂ ਕਰੀ ਨਾ ਥੱਲੇ ਨਾ ਪਾ ਕੇ ਰੱਸੀ, ਓਏ ਓਏ ਚੀਜ਼ ਪਾ ਕੇ ਬੰਨੀ ਨਾ ਉਹ ਨਾਲ।
ਤਾਂ ਹਾਂਜੀ ਬਾਈ, ਜਾਲ ਹੋ ਗਿਆ ਆਪਣਾ ਜਮਾ ਕੰਪਲੀਟ। ਲੋੜ ਹੀ ਨਹੀਂ ਇੱਥੇ ਆਈ ਖਲਿਆਰ ਦੇ ਵਿੱਚ, ਆਪਾਂ ਕਿਹੜਾ ਉੱਤੇ ਪਾਉਣੀ ਦੂਜੂ। ਤੇ ਜਾਲ ਹੋ ਗਿਆ ਆਪਣਾ ਜਮਾ ਕੰਪਲੀਟ। ਤੇ ਹੁਣ ਤੁਹਾਨੂੰ ਖਰਚਾ ਦੱਸਦੇ ਆ ਬਾਈ, ਮਿਸਤਰੀ ਨੂੰ ਪੁੱਛ ਲਈਏ। ਆਪਣਾ ਟੋਟਲ ਸਮਾਨ ਆਇਆ ਜੀ ਆਪਣਾ ਨੌ ਹਜ਼ਾਰ ਦੇ ਨੇੜੇ ਤੇੜੇ। ਬਾਕੀ ਮਿਸਤਰੀ ਦਾ ਖਰਚਾ ਪਾ ਕੇ ਤੁਹਾਨੂੰ ਸਾਰਾ ਖਰਚਾ ਦੱਸ ਦਿੰਦੇ ਕਿੰਨਾ ਆਇਆ ਜਾਲ ਤੇ। ਤੇ ਬਾਕੀ ਆਪਾਂ ਹੁਣ ਜਾਣਾ ਸੀ ਉਧਰ ਸਹੁਰਿਆਂ ਲਈ, ਤੇ ਉਧਰੋਂ ਆ ਕੇ ਅੱਜ ਦੀ ਰਾਤ ਉੱਥੇ ਰਹਾਂਗੇ, ਕੱਲ੍ਹ ਨੂੰ ਸ਼ਾਮ ਤੱਕ ਆ ਜਾਂਗੇ। ਫਿਰ ਆ ਕੇ ਵੀਰੇ ਨਾਲੇ ਤਾਂ ਆਪਣੇ ਜਾਲ ਤੇ ਸਾਰੇ ਤੇ ਰੰਗ ਮਾਰ ਦਿਆਂਗੇ, ਇਹਦੇ ਨਾਲ ਜੰਗਾਲ ਨਹੀਂ ਪੈਂਦਾ। ਨਾਲੇ ਗਾਂਹ ਇੱਕ ਵੀਡੀਓ ਬਣਾਵਾਂਗੇ ਵੀਰੇ ਆਪਾਂ ਮਿੱਟੀ ਤੇ, ਜਿਹੜੀ ਆਪਾਂ ਆਪਣੇ ਕਬੂਤਰਾਂ ਨੂੰ ਪਾਵਾਂਗੇ, ਵਿੱਚ ਵਾਹਵਾ ਸਮਾਨ ਪਾਉਣਾ, ਸੱਤ ਅੱਠ ਚੀਜ਼ਾਂ। ਤੇ ਨਾਲੇ ਤੁਹਾਡੇ ਸਾਰੇ ਭਰਾਵਾਂ ਵਾਸਤੇ ਆਪਾਂ ਬਣਾਵਾਂਗੇ ਉਹ ਚੀਜ਼। ਤੁਹਾਡੇ ਸਾਰੇ ਭਰਾਵਾਂ ਨੂੰ ਦੱਸਾਂਗੇ, ਤੁਸੀਂ ਵੀ ਜ਼ਰੂਰ ਇਸਤੇਮਾਲ ਕਰਿਓ। ਇਹ ਉਹਦੇ ਨਾਲ ਕਬੂਤਰ ਇਕੱਠੇ ਨਹੀਂ ਹੋ ਕੇ ਬਹਿੰਦੇ, ਕਬੂਤਰਾਂ 'ਚ ਕੋਈ ਬਿਮਾਰੀ ਨਹੀਂ ਆਉਂਦੀ, ਕੋਈ ਦਵਾਈ ਵਰਤਣ ਦੀ ਲੋੜ ਨਹੀਂ ਪੈਂਦੀ, ਕੋਈ ਮੈਡੀਸਨ ਵਰਤਣ ਦੀ ਲੋੜ ਨਹੀਂ ਪੈਂਦੀ। ਕਬੂਤਰ ਪੂਰੇ ਹੈਵੀ weight ਵਧਾ ਕੇ ਰੱਖਣਗੇ, ਫੁੱਲ ਪੂਰੇ ਤਗੜੇ ਰਹਿਣਗੇ।
ਆਓ ਲਾਉਣੇ ਤੇ ਟੱਪ ਕੇ ਜਿਹੜੇ ਬੁਰਾ ਕਹਿੰਦੇ ਲਾਉਣ ਨੂੰ
ਤੇ ਜਾਲ ਹੋ ਗਿਆ ਆਪਣੇ ਜਮਾਂ ਕੰਪਲੀਟ ਬਈ।
ਲਾ ਦਿਓ ਕਿਤੇ ਲਾ ਕੇ।
ਦੇਖ ਲਓ ਸਾਰੇ ਭਰਾ ਤੇ ਜ਼ਰੂਰ ਦੱਸਿਓ ਕਿੱਦਾਂ ਲੱਗਾ ਬਾਈ ਦਾ ਕੰਮ ਤੇ ਕਿੱਦਾਂ ਲੱਗਾ ਆਪਣਾ ਜਾਲ। ਤੇ ਹੁਣ ਬਾਈ ਇਹਨਾਂ ਨਾਲ ਜਦੋਂ ਬਾਈ ਕਬੂਤਰ ਬੰਦ ਰਹਿੰਦੇ ਸੀ ਨਾ ਤੇ ਆਪ ਖੁੱਡੇ ਬੰਦ ਰਹਿੰਦੇ, ਆਪਾਂ ਆਪ ਕਿਤੇ ਚਲੀਦਾ ਸੀ ਤੇ ਪਿੱਛੋਂ ਯਾਰ ਮਨ ਜਾਏ ਬਾਈ ਰਹਿੰਦੀ ਯਾਰ ਕਬੂਤਰਾਂ ਨੂੰ ਕੈਦ ਕੀਤਾ ਹੋਇਆ ਆਪਾਂ, ਆਪਾਂ ਤਾਂ ਮੌਜ ਨਾਲ ਫਿਰਦੇ ਹਾਂ ਹਨਾ, ਤੇ ਕਬੂਤਰ ਵਿਚਾਰੇ ਖੁੱਡੇ 'ਚ ਤੜੇ ਹੋਏ ਆ। ਤਾਂ ਹੀ ਬਾਈ ਫਿਰ ਆਪਾਂ ਕਿਹਾ ਜਾਲ ਲਵਾਈਏ ਇਹਨਾਂ ਨਾਲ, ਜਾਲ 'ਚ ਆਪੇ ਇਹਨਾਂ ਦੀ ਮਰਜ਼ੀ ਖੁੱਡੇ ਖੋਲ੍ਹ ਦਿਆ ਕਰਾਂਗੇ, ਇਹਨਾਂ ਦੀ ਮਰਜ਼ੀ ਜਾਲ 'ਚ ਬਹਿ ਜਾਣਾ, ਇਹਨਾਂ ਦੀ ਮਰਜ਼ੀ ਖੁੱਡਿਆਂ 'ਚ ਬਹਿ ਜਾਣਾ। ਤੇ ਤਾਂ ਕਰਕੇ ਬਾਬਾ ਜੀ ਦੋ ਰੱਖਣੇ ਵਾਲਾ ਜਾਲ ਬਣਾ ਤਾ। ਤੇ ਬਾਕੀ ਵੀਰੇ ਇੱਕ ਇੱਥੇ ਬਾਬਾ ਰੱਖੇ ਸੁੱਖ, ਇੱਥੇ ਵੀ ਜ਼ਰੂਰ ਬਣਾਵਾਂਗੇ, ਉੱਥੋਂ ਐਡਾ ਕਿ ਇੱਥੋਂ ਤੱਕ ਇੰਨਾ ਹੀ ਉੱਚਾ ਅੱਡ ਬੱਚੇ ਬੁੱਚੇ ਗਜਾਉਣ ਨੂੰ ਛਤਰੀ ਛਤਰੀ ਤੇ, ਤੇ ਵਿੱਚ ਛਤਰੀ ਦਾ ਜੁਗਾੜ ਵੀ ਲਵਾਤਾ ਆਪਾਂ। ਆਪਾਂ ਤੁਹਾਨੂੰ ਛਤਰੀ ਛਤਰੀ ਪਾ ਕੇ ਵੀ ਦਿਖਾਉਂਦੇ ਬਾਈ, ਛਤਰੀਆਂ ਵੀ ਕੱਲ੍ਹ ਨੂੰ ਨਵੀਆਂ ਲੈ ਕੇ ਆਵਾਂਗੇ ਆਉਂਦੇ ਤਲਵੰਡੀ ਭਾਈਓ।
ਤਲਵੰਡੀ ਭਾਈ ਕੱਲ੍ਹ ਨਵੀਆਂ ਲਿਆਵਾਂਗੇ। ਲੱਖ ਚੱਕੀ ਪਾ ਕੇ ਇੱਕ ਮੜੀ ਆਹ ਦਿਖਾਉਂਦੇ ਬਾਈ ਤੁਹਾਨੂੰ ਪਾ ਕੇ ਛਤਰੀ। ਛਤਰੀਆਂ ਤਲਵੰਡੀ ਭਾਈ ਨਵੀਆਂ ਲਿਆਵਾਂਗੇ, ਪੈ ਜੂਗੀ। ਥੋੜਾ ਜਿਹਾ ਬਿੰਦਰਾ ਉਰੇ ਲਾਉਣ ਵਾਲਾ ਸੀ।
ਇਹ ਹੈ ਹੀ ਉਦਾਂ ਹੀ ਸੀ ਜੁਗਾੜ।
ਨਹੀਂ ਨਹੀਂ, ਆ ਇੱਥੇ ਲਾਉਣ ਦੇ ਐਂਗਲ ਤੇ, ਆ ਇੱਧਰ ਚੌੜੀ ਕਰਕੇ ਲਾਉਣ ਦੇ
ਡਿੱਗ ਪੈਣੀਆਂ ਸੀ ਉਹ।
ਲੱਗਾਂ ਵਾਲੀ ਗਾੜ। ਚੱਲ ਕੋਈ ਨਹੀਂ, ਕਬੂਤਰ ਬਹਿਣ ਨੂੰ ਬਣ ਜੂ, ਹੋਰ ਲਾ ਲਾਂਗੇ, ਵੱਡੀ ਕਰਕੇ ਲਵਾ ਲਾਂਗੇ,
ਨਹੀਂ ਨਹੀਂ, ਕੋਈ ਆਪੂ ਜਿਹਾ ਵੱਢ ਕੇ ਨਾ
ਫਿਰ ਵਿੱਚ ਨਹੀਂ ਪੈਣਾ ਇਹ ਛਤਰੀ ਛਤਰੀ ਲਾਉਣ ਨੂੰ।
ਕੀ ਉਹਦੇ ਤੇਰੀ ਛਤਰੀ ਲਾਉਣ ਵਾਸਤੇ ਰੱਖਿਆ। ਹੋਰ
ਇਹ ਆਪਾਂ ਛਤਰੀ ਵਾਸਤੇ ਰੱਖੇ, ਹੋਰ ਕਾਹਦੇ ਵਾਸਤੇ ਰੱਖਣਾ?
ਮੈਂ ਤਾਂ ਕਹਿੰਦਾ ਊਂ ਹੀ ਆ ਜੁਗਾੜ ਤੇਰੇ ਵਾ- ਫਾਲਤੂ ਪਿਆ ਵੇ।
ਨਹੀਂ ਨਹੀਂ, ਨਾ ਨਾ ਫਾਲਤੂ ਕਾਹਨੂੰ
ਪੋਰੂ ਨਾਲ ਬੰਨ੍ਹਦੀ ਉਹਦੇ ਯਾਰ, ਉਹ
ਆਏ ਤਾਂ ਲੋੜ ਨਹੀਂ, ਹੈਲਦੀ ਨੇ ਵੀ ਪੈ ਗਏ ਤਾਂ ਵਿੱਚ। ਲੈ
ਦਾ ਪੋਰੂ ਨਾਲ ਰੱਸੀ ਦਾ
ਬਾ ਬੱਚੇ ਪਾਉਣੇ ਉੱਤੇ ਪੈ ਲੱਗ ਗਈ ਆ।
ਓਏ ਇਹਦੇ ਚ ਤਾਰਾਂ ਮਾਰਦੀਆਂ ਏ।
ਤਾਰਾਂ
ਆ ਇਹ ਪੱਕੀ ਰਹਿਣ ਦਿੰਦੇ ਇੱਥੇ, ਤਾਰਾਂ ਮਾਰ ਦਿੰਦੇ ਇੱਥੇ।
ਉਹ ਫੜ ਹੁਣੇ ਆਪਾਂ ਤਾਰਾਂ ਮਾਰ ਦਿੰਦੇ ਕਿੱਥੇ ਆ?
ਜੋ ਮਰਜ਼ੀ ਤਾਰਾਂ।
ਤੇ ਤੈਂ ਜੇ ਆਪਾਂ ਬਦਲਾਉਣੀਆਂ ਪਈਆਂ ਤੈਂ ਹੋਰ ਬੰਨਣੀ ਪਊ
ਓਏ ਬਦਲ ਲਾਂਗੇ ਜਦੋਂ ਲੈ ਕੇ ਆਇਆ।
ਕਿ ਨੀਲੀਆਂ ਰੱਖ ਦੇ। ਆ ਦੇਖੋ ਬਾਈ, ਛਤਰੀ ਵਾਲਾ ਜੁਗਾੜ ਵੀ ਆਪਾਂ ਲਾਤਾ ਇੱਥੇ ਕਬੂਤਰ ਕਬਾਤਰ ਪਾਉਣ ਨੂੰ। ਤੇ ਬਾਕੀ ਹੁਣ ਵੇਹਣੇ ਆ ਕੱਪੜਾ ਨੀਲਾ ਹੀ ਰੱਖਣਾ ਜਾਂ ਹੋਰ ਕੱਪੜੇ ਲਿਆਉਣੇ ਆ। ਤੇ ਬਾਕੀ ਗੱਲਬਾਤ ਕਰਦੇ ਆ ਸਾਰੀ, ਕਲੀਅਰ ਕਰ ਲਈਏ ਸਾਰਾ ਬਾਈ ਦਾ।
ਹੋਰ ਲਿਆਓ ਵੇ ਭਾਈ ਤੁਹਾਨੂੰ।
ਕਿੱਥੇ ਆ ਇਹਦਾ ਬਾਈ?
ਤਾਂ ਲਓ ਜੀ, ਛਤਰੀ ਵੀ ਆਪਾਂ ਦਿੱਤੀ ਆ ਪੱਕੀ ਲਾ, ਤੈਂ ਨੀਲੀ ਲਾਵਾਂਗੇ ਫਿਰ। ਛਤਰੀ ਵੀ ਆਪਾਂ ਪੱਕੀ ਲਾਤੀ, ਲਾਵੇ ਹਿੱਲੋਂ ਹਟਾਦਾ, ਇਹ ਤੇ ਬਾਦਾ ਕਰਾਂਗੇ ਇੱਥੇ ਅੰਦਰ ਬੱਚੇ ਤੇ ਬਾਕੀ ਕਬੂਤਰ ਇੱਥੇ ਫਿਰਦੇ ਰਿਹਾ ਕਰਾਂਗੇ। ਤੇ ਇੱਕ ਸਪੋਰਟ ਲਾਵਾਂਗੇ ਬਾਈ ਆਪਾਂ ਇੱਥੋਂ, ਇਹ ਇੱਥੋਂ ਸੌਰੀ ਇੱਥੋਂ ਤਾਈਂ, ਤੇ ਇੱਕ ਡੰਡਾ ਲਾਵਾਂਗੇ ਆਪਾਂ ਇੱਥੋਂ ਇੱਥੋਂ ਤਾਈਂ। ਆਪੇ ਇੱਧਰਲੇ ਇੱਧਰ ਬੈਠੇ ਰਿਹਾ ਕਰਨਗੇ, ਉੱਧਰਲੇ ਉੱਧਰ। ਤੇ ਇੱਧਰ ਇੱਕ ਹੋਰ ਲਵਾ ਦਿਆਂਗੇ ਆਪਾਂ ਛਤਰੀ, ਐਂਗਲ ਥੋੜ੍ਹੀ ਵੱਡੀ ਲਵਾ ਕੇ। ਮਿੰਦਰਾ ਲੈ ਕੇ ਆਵਾਂਗੇ ਐਂਗਲ, ਉਦੋਂ ਥੋੜ੍ਹੀ ਵੱਡੀ ਕਰਕੇ ਲਾਵਾਂਗੇ ਇੱਧਰ, ਚੰਗਾ ਉਹ ਕੋਠੇ 'ਚ, ਠੀਕ ਆ। ਤਾਂ ਬਾਈ ਫਿਰ ਹੁਣ ਲੈਣ ਦੇ ਨਾਲ ਚੋਬਰਾਂ ਨੂੰ ਨਜ਼ਾਰੇ, ਤੇ ਜਰੂਰ ਦੱਸਿਓ ਸਾਰੇ ਭਰਾ ਵੀ ਕਿੱਦਾਂ ਦਾ ਲੱਗਾ ਜਾਲ। ਤੇ ਵਧੀਆ ਬਣਿਆ ਕੰਮ, ਘੈਂਟ ਬਣ ਗਈ ਗੱਲਬਾਤ। ਹੁਣ ਇਹਦੇ ਨਾਲ ਕਬੂਤਰ ਆਪਣੇ ਤਾੜੇ ਵੀ ਨਹੀਂ ਰਹਿਣਗੇ, ਵਧੀਆ ਖੁੱਲ੍ਹੇ ਰਹਿਣਗੇ ਬਈ। ਪੂਰੀ ਘੈਂਟ ਗੱਲਬਾਤ ਬਣ ਗਈ, ਦੱਸਿਓ ਸਾਰੇ ਭਰਾ ਜਰੂਰ। ਹੁਣ ਬਸ ਰੰਗ ਕਰ ਦਿਆਂਗੇ ਤੇ ਬਾਕੀ ਹੁਣ ਤੁਹਾਨੂੰ ਖਰਚਾ ਦੱਸਦੇ ਹਾਂ ਟੋਟਲ ਕਿੰਨਾ ਆਇਆ ਜੀ। ਬਈ ਆਪਣਾ ਸਾਪਾ ਮਿਸਤਰੀ ਨਾਲ ਹਿਸਾਬ ਕਿਤਾਬ ਲਾ ਲਿਆ, ਮਿਸਤਰੀ ਦੇ ਪੈਸੇ ਪਾ ਕੇ ਆਪਣਾ ਪੈਸੇ ਸਾਰੇ ਬਣੇ ਆ ਵੀਰੇ ਬਾਰਾਂ ਹਜ਼ਾਰ ਚ ਜਾਲ ਪੈ ਗਿਆ ਹਨਾ ਵੀਰੇ।
ਬਾਰਾਂ ਹਜ਼ਾਰ
ਬਾਰਾਂ ਹਜ਼ਾਰ ਚ ਤਕਰੀਬਨ ਦੂਜਾ ਹੋ ਗਿਆ, ਨੌ ਹਜ਼ਾਰ ਦਾ ਆ ਸਮਾਨ ਤੇ ਤਿੰਨ ਹਜ਼ਾਰ ਮਿਸਤਰੀ ਦੀ ਮਿਹਨਤ, ਠੀਕ ਆ ਬਾਈ। ਤੇ ਬਾਰਾਂ ਹਜ਼ਾਰ ਚ ਪੈ ਗਿਆ। ਬਾਕੀ ਉਹਦੇ ਰੱਤਾ ਕਾ ਰੱਤੀ ਨੂੰ ਕਾਲਸਰਾ ਭਜਾਈ ਫਿਰਦਾ। ਇਹ ਬਾਹਰ ਲਾ ਦੇ ਬਾਈ, ਹੁਣ ਮੈਂ ਵੀ ਜਾਣਾ ਭਰਾ ਬਣ ਕੇ, ਮੈਨੂੰ ਹਨੇਰਾ ਹੋ ਜਾਂਦਾ, ਮੈਂ ਬਠਿੰਡੇ ਪਹੁੰਚਣਾ ਤੇ ਹਨੇਰਾ ਹੋ ਜਾਂਦਾ।
ਲਾ ਦਿੰਦੇ ਇਹਦਾ
ਉਹ ਲਾ ਖੁੱਡੇ ਜਾ।
ਮਿਹਨਤ ਬਹੁਤ ਹੈ ਭਰਾਵਾ ਕਰ ਲੈਂਦੇ ਇਹ ਹੈ ਨਾ।
ਸਹੀ ਗੱਲ ਆ, ਸਹੀ ਗੱਲ ਆ ਬੰਦਰਾ, ਕੋਈ ਗੱਲ ਨਹੀਂ ਬਾਈ, ਤੂੰ ਮਿਹਨਤ ਕੀਤੀ ਸਾਡੇ ਲਈ ਇੰਨਾ ਹੀ ਬਹੁਤ ਸਾਡਾ ਜਾਲ ਬਣ ਗਿਆ। ਚਲੋ ਬਾਈ ਫਿਰ ਕਰ ਲੋ ਕਬੂਤਰ ਚੈੱਕ, ਤੇ ਆਪਾਂ ਉਧਰ ਚੋਬਰ ਭੇਜਤਾ ਖੁੱਡਾ ਲਾਉਣ, ਤੇ ਹੁਣ ਬਾਈ ਆ ਕੇ ਖੋਲਾਂਗੇ ਖੁੱਡੇ ਤੇ ਦਾਣੇ। ਓਏ ਏਕਮ ਕੱਲ੍ਹ ਨੂੰ ਮੇਰਾ ਭਰਾ ਬਣ ਕੇ ਦਾਣੇ ਪਾ ਜੀਆਂਗਾ।
ਓਏ ਬਾਤ ਨੂੰ ਕਹਿ ਦਿੰਦੇ ਅਮਲੀ ਨੂੰ ਕਹਿ ਪਾ ਹੀ ਦੇਣਾ ਏ।
ਹਾਂ ਜੇ ਉਹਨੇ ਪਾ ਤੇ ਠੀਕ ਨਹੀਂ, ਤੂੰ ਪਾ ਜੀ,
ਹੁਣ ਪੁੱਛਾਂ ਕਹਿ ਦਿੰਦੇ ਉਹਨੂੰ ਆਪਾਂ, ਹੁਣ ਪਾ ਹੀ ਦੇਣਾ ਉਹਨੂੰ ਕਹਾਂ ਟਰੈਕ ਚ ਪਾ ਦੀ ਹੱਥ ਮਾਰ।
ਐਂ ਤਾਂ ਉਹ ਵੀ ਪਾ ਦਿੰਦਾ ਹੁੰਦਾ। ਤੇ ਬਾਈ ਬਾਕੀ ਇੱਕ ਉਹ ਚੋਬਰ ਦੀ ਲਾ ਦੀ ਡਿਊਟੀ ਦਾਣੇ ਪਾਉਣ ਦੀ, ਤੇ ਕੰਮ ਹੋ ਗਿਆ ਆਪਣਾ ਸਾਰਾ ਕੰਪਲੀਟ। ਤੇ ਆਪਾਂ ਉਹ ਵੀ ਛੱਡ ਦੇ ਵਿੱਚ ਯਾਰ, ਕੱਢ ਕੇ ਲਿਆ।
ਉਹ ਰਹਿਣ ਦੇ ਫਿਰ।
ਉਹ ਨਹੀਂ ਨਹੀਂ, ਮਗਰੋਂ ਰਾਤ ਨੂੰ ਠੰਡ 'ਚ ਬਾਹਰ ਰਹਿਣਗੇ।
ਉਹ ਇਹਦਾ ਇਹਦਾ ਹੱਲ ਕਰਕੇ ਜਾਂਦੇ ਆਪਾਂ ਪਿੰਜਰੇ ਧਰਨੇ।
ਨਹੀਂ, ਸੈੱਟ ਆ ਹੁਣ, ਪਹਿਲਾਂ ਹੀ ਥੋੜੇ ਢਿੱਲੇ ਹੋਏ ਸੀ, ਦਵਾਈ ਦੂਈ ਦਿੱਤੀ ਉਹਨੂੰ, ਪੂਰੇ ਵਧੀਆ। ਲੈ ਉਹ ਮਾਰਦੇ ਛਾਲਾਂ, ਉਹ ਲਿਆ ਰੱਤੀ ਬਈ ਆ ਵੀ ਛੱਡ ਦਈਏ ਖੁੱਡੇ ਆ। ਤੇ ਆਪਣਾ ਵੀਰੇ ਸਾਰਾ ਕੰਪਲੀਟ ਹੋ ਗਿਆ ਕੰਮ, ਤੇ ਕੰਮ ਆਪਾਂ ਨੂੰ ਪਿਆ ਸਾਰਾ ਜਾਲ ਬਾਰਾਂ ਹਜ਼ਾਰ ਚ। ਤੇ ਜਿਹੜੇ ਭਰਾ ਜਾਲ ਲਵਾ ਸਕਦੇ ਆ ਤੇ ਉਹ ਭਰਾ ਜਾਲ ਹੌਲੀ ਸਾਰੇ ਜਾਲ ਸਾਰੇ ਭਰਾ ਜ਼ਰੂਰ ਲਵਾਓ। ਤੇ ਇਹਦੇ ਨਾਲ ਕਬੂਤਰਾਂ ਨੂੰ ਕੈਚ ਜੀ ਨਹੀਂ ਹੁੰਦੀ ਇੱਕ। ਤੇ ਹੁਣ ਕਬੂਤਰ ਆਪਾਂ ਜੋ ਕਿਤੇ ਜਾਵਾਂਗੇ ਖੁੱਡੇ ਖੁੱਲੇ ਰਿਹਾ ਕਰਨਗੇ ਤੇ ਜਾਲ ਲਾ ਜਾ ਕਰਾਂਗੇ, ਇਹਨਾਂ ਦੀ ਮਰਜ਼ੀ ਜਾਲ 'ਚ ਬੈਠੇ ਰਹਿਣ ਤੇ ਬਾਹਰ ਬੈਠੇ ਰਹਿਣ। ਤੇ ਚਲੋ ਬਾਈ ਅੱਜ ਵੀਡੀਓ ਕਰ ਦਿਓ ਸ਼ੇਅਰ, ਵੀਡੀਓ ਕਿਵੇਂ ਲੱਗੀ, ਤੇ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ 'ਚ। ਤੇ ਬਾਕੀ ਗੁਆਂਢੀਆਂ ਦੇ ਕਬੂਤਰ ਵੀ ਪਏ ਉੱਡ, ਤੇ ਆਪਾਂ ਜਾਲ ਦਿੱਤਾ ਲਾ। ਤੇ ਭਰਾ ਬਣ ਕੇ ਉਹਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਮਿਹਨਤ ਬਹੁਤ ਕੀਤੀ ਆ। ਤੇ ਜਾਲ ਜਿਹੜੇ ਭਰਾ ਨੇ ਲਵਾਉਣਾ ਆ ਬਈ ਆਪਣਾ ਛੇ ਫੁੱਟ ਲੰਮਾ ਤੇ ਸਾਢੇ ਕੁ ਸੱਤ ਫੁੱਟ ਚੌੜਾ, ਤੇ ਜੇ ਭਰਾ ਕਿਸੇ ਨੇ ਲਾਉਣਾ ਤਾਂ ਬਾਰਾਂ ਤੇਰਾਂ ਹਜ਼ਾਰ ਦੇ ਨੇੜੇ ਤੇੜੇ ਪੈ ਜਾਊਗਾ ਜਾਲ। ਆਪੋ ਆਪਣਾ ਸਮਾਨ ਦੀ ਹਿਸਾਬ ਤੇ ਤੇ ਮਿਸਤਰੀ ਹਿਸਾਬ ਤੇ ਆਪਣਾ ਪਿਆ ਤਿਆਰ ਹੋਇਆ ਸਾਰਾ ਬਾਰਾਂ ਹਜ਼ਾਰ ਚ ਬਈ। ਤੇ ਚਲੋ ਬਈ ਬਾਕੀ ਗੱਲਬਾਤ ਕਰਦੇ ਹਾਂ ਆਪਾਂ ਅਗਲੇ ਬਲੌਗ 'ਚ। ਤੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਤੇ ਜਿਹੜੇ ਜੁੜਦੇ ਪਏ ਤੇ ਜਿਹੜੇ ਹੋਰ ਨਵੇਂ ਜੁੜਨਗੇ। ਤੇ ਜਾਲ ਕਿਵੇਂ ਲੱਗਾ ਦੱਸਿਓ ਜਰੂਰ ਸਾਰੇ ਭਰਾ।